ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਰੱਖਿਆ, ਇੱਕ ਇੱਧਰ, ਇੱਕ ਇੱਧਰ, ਬਾਕੀ ਆਪਣੇ ਤਿੰਨ ਤਿੰਨ ਕੁੰਡੇ ਆ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ, ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ, ਕਿਉਂਕਿ ਮੇਰਾ ਟਾਈਮ ਨਹੀਂ ਪੂਰਾ ਹੋ ਰਿਹਾ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ ਤੇ ਮੈਨੂੰ ਵੀ ਆਪਣੇ ਨਾਲ ਰਲਾਓ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਬਣਾਉਣ ਵਾਸਤੇ ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਐਂਡ ਤੇ ਆਪਣਾ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲੈਂਦੇ ਹਾਂ। ਆ ਗਏ ਜੀ ਉਲਟੀ ਸਿਲਾਈ ਤੇ। ਉਲਟੀ ਸਿਲਾਈ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ, ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾਉਣੀ ਹੈ। ਡਿਜ਼ਾਈਨ ਤਾਂ ਇੰਨਾ ਸੋਹਣਾ ਹੈ ਜੀ, ਤੁਸੀਂ ਤਾਂ ਦੇਖਣ ਸਾਰੀ ਵੀਡੀਓ ਜਦੋਂ ਤੁਹਾਡੇ ਅੱਗੇ ਆ ਗਈ, ਤੁਸੀਂ ਆਖੋਗੇ ਵੀ ਅਸੀਂ ਡਿਜ਼ਾਈਨ ਇਹ ਬਣਾਉਣਾ ਹੀ ਬਣਾਉਣਾ ਹੈ। ਇਹ ਡਿਜ਼ਾਈਨ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ ਕਿ ਜੇ ਤੁਸੀਂ ਜੈਂਟਸ ਸਵੈਟਰ ਬਣਾਉਂਦੇ ਹੋ ਆਪਣੇ ਵੀਰਾਂ ਲਈ, ਕਿਸੇ ਲਈ ਵੀ, ਤਾਂ ਬਹੁਤ ਸੋਹਣਾ ਡਿਜ਼ਾਈਨ ਹੈ ਸਪੈਸ਼ਲ ਸਵੈਟਰ ਵਾਸਤੇ। ਅਤੇ ਇਸ ਕਰਕੇ ਮੈਂ ਕਹਿੰਦੀ ਹਾਂ ਤੁਹਾਨੂੰ ਕਿ ਮੇਰੇ ਵੀਡੀਓ ਪੂਰੀ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹੁਣ ਆਪਾਂ ਆ ਗਏ ਜੀ, ਤੀਜੀ ਸਿਲਾਈ ਹੋ ਗਈ ਆਪਣੀ। ਇੱਕ ਸਿਲਾਈ 'ਚ ਆਪਾਂ ਡਿਜ਼ਾਈਨ ਪਾਇਆ, ਆਹ ਦੋ ਕੁੰਡੇ ਉਲਟੇ ਬਣਾਏ, ਇੱਕ ਸਿੱਧਾ। ਉਲਟੀ ਸਿਲਾਈ ਪੂਰੀ ਆਪਾਂ ਸਿੱਧੀ ਕੱਢ ਲਈ। ਹੁਣ ਆਪਾਂ ਤੀਜੀ ਸਿਲਾਈ 'ਤੇ ਆ ਗਏ ਸਿੱਧੇ ਪਾਸੇ। ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ। ਆਹ ਵਾਲਾ ਕੁੰਡਾ ਆਪਾਂ ਜਿਹੜਾ ਆਪਣਾ ਦੋ ਕੁੰਡੇ ਆਪਾਂ ਉਲਟੇ ਬਣਾਏ ਸੀ, ਜਿਹੜਾ ਦੂਜਾ ਕੁੰਡਾ ਇਹ ਫਸਟ ਵਾਲਾ ਆਪਾਂ ਸਿੱਧਾ ਬਣਾ ਲੈਣਾ, ਦੂਜਾ ਕੁੰਡਾ ਆਪਾਂ ਉਤਾਰ ਲੈਣਾ। ਜਿਹੜਾ ਕੁੰਡਾ ਆਪਾਂ ਸਿੱਧਾ ਬਣਾਇਆ ਸੀਗਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲੈਣਾ। ਆਹ ਕੁੰਡਾ ਆਪਾਂ ਫਿਰ ਉਤਾਰ ਲੈਣਾ। ਬਸ ਇੰਨਾ ਧਿਆਨ ਰੱਖਣਾ। ਦੋ ਕੁੰਡੇ ਜਿਹੜੇ ਆਪਾਂ ਉਲਟੇ ਬਣਾਏ ਸੀ ਉਹਨਾਂ 'ਚੋਂ ਫਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਅਗਲਾ ਕੁੰਡਾ ਆਪਾਂ ਉਤਾਰ ਲੈਣਾ। ਤਿੰਨ ਕੁੰਡੇ ਆਪਾਂ ਯਾਨੀ ਕਿ ਬਣਾ ਲੈਣੇ ਆ, ਇੱਕ ਕੁੰਡਾ ਆਪਾਂ ਉਤਾਰ ਲੈਣਾ। ਅਤੇ ਉਤਾਰਨਾ ਇਹ ਧਿਆਨ ਰੱਖਣਾ ਕਿ ਜਿਹੜਾ ਆਪਣਾ ਦੂਜਾ ਕੁੰਡਾ ਹੈ। ਬਾਕੀ ਮੈਂ ਸਲੋਅ ਕਰਕੇ ਬਣਾਉਣੀ ਆ ਵੀਡੀਓ ਅਤੇ ਤੁਸੀਂ ਧਿਆਨ ਨਾਲ ਦੇਖ ਲਿਓ। ਆਹ ਵਾਲਾ ਕੁੰਡਾ ਆਪਾਂ ਉਤਾਰਿਆ, 1 2 3 ਕੁੰਡੇ ਆਪਾਂ ਬਣਾ ਲਏ। ਮੈਂ ਇੱਧਰੋਂ ਵੀ ਥੋੜ੍ਹਾ ਜਿਹਾ ਗਿਣਤੀ ਕਰਨਾ ਦੱਸਣਾ ਭੁੱਲ ਗਈ ਆ, ਹੋਰ ਗੱਲਾਂ 'ਚ ਰਹਿ ਗਈ। ਜਿਵੇਂ ਆਹ ਆਪਾਂ ਕੁੰਡਾ ਸਿੱਧਾ ਬਣਾ ਲਿਆ, ਆਹ ਵਾਲਾ ਕੁੰਡਾ ਉਤਾਰ ਲਿਆ, ਅੱਗੇ ਫਿਰ ਆਪਾਂ 1 2 3 ਕੁੰਡੇ ਬਣਾ ਲਏ, ਨਾ ਸੌਰੀ, ਆਹ ਕੁੰਡਾ ਬਣਾਇਆ, ਆਹ ਵਾਲਾ ਉਤਾਰਿਆ, ਆਹ ਬਣਾਇਆ। ਦੋ, ਹਾਂ ਤਿੰਨ, ਦੋ ਦੋ ਕੁੰਡੇ ਹੀ ਬਣਦੇ ਆ ਜੀ ਵਿੱਚ। ਇੱਕ ਕੁੰਡਾ ਆਪਾਂ ਉਤਾਰ ਲੈਣਾ, ਦੋ ਕੁੰਡੇ ਬਣਾ ਲੈਣੇ ਆ, ਇੱਕ ਕੁੰਡਾ ਫੇਰ ਉਤਾਰ ਲੈਣਾ, ਦੋ ਕੁੰਡੇ ਬਣਾ ਲੈਣੇ ਆ। ਇੱਥੋਂ ਗਲਤ ਹੋ ਗਿਆ ਸੀ। ਹਾਂ ਜੀ, ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾ ਲੈਣੇ ਆ। ਸੌਰੀ ਜੀ, ਗਲਤੀ ਹੋ ਗਈ। ਅਤੇ ਅੱਗੇ ਆਪਾਂ ਫਿਰ ਦੋ ਕੁੰਡੇ ਬਣਾ ਲੈਣੇ ਆ, ਆਹ ਵਾਲਾ ਕੁੰਡਾ ਆਪਾਂ ਉਤਾਰ ਲੈਣਾ। ਤੁਸੀਂ ਇੱਥੇ ਥੋੜ੍ਹਾ ਜਿਹਾ ਆਪ ਹੀ ਧਿਆਨ ਨਾਲ ਦੇਖ ਲਿਓ, ਚੱਲਦੇ ਕੰਮ ਤਾਂ ਜੀ ਗਲਤੀ ਹੋ ਹੀ ਜਾਂਦੀ ਹੈ। ਉਲਟੀ ਸਾਈਡ ਆ ਗਏ, ਆਹ ਵਾਲਾ ਕੁੰਡਾ ਆਪਾਂ ਉਤਾਰ ਲੈਣਾ, ਜਿਹੜਾ ਆਪਾਂ ਉਤਾਰਿਆ ਸੀ ਕੁੰਡਾ ਉਹ ਉਤਾਰ ਲੈਣਾ, ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਆਹ ਕੁੰਡਾ ਉਤਾਰ ਲੈਣਾ, ਦੋ ਕੁੰਡੇ ਉਲਟੇ ਬਣਾਵਾਂਗੇ। ਫਿਰ ਆਹ ਕੁੰਡਾ ਉਤਾਰ ਲੈਣਾ, ਦੋ ਕੁੰਡੇ ਉਲਟੇ ਬਣਾਵਾਂਗੇ। ਉਲਟੀ ਸਾਈਡ ਵੀ ਆਪਾਂ ਇਹ ਕੁੰਡਾ ਉਤਾਰ ਲੈਣਾ ਅਤੇ ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਸਿੱਧੇ ਪਾਸੇ ਆਪਾਂ ਸਿੱਧੇ ਦੋ ਕੁੰਡੇ ਬਣਾਏ ਸੀ, ਆਹ ਕੁੰਡਾ ਆਪਾਂ ਫੇਰ ਉਤਾਰ ਲੈਣਾ, ਦੋ ਕੁੰਡੇ ਉਲਟੇ। ਆਹ ਦੇਖੋ ਲਾਸਟ 'ਤੇ ਆਪਣੇ ਕੋਲੇ ਆਹ ਕੁੰਡਾ ਉਤਾਰਿਆ, ਇੱਕ ਕੁੰਡਾ ਉਲਟਾ, ਆਹ ਦੋਨੇ ਕੁੰਡੇ ਆਪਾਂ ਉਲਟੇ ਬਣਾ ਲਏ। ਚਾਰ ਸਲਾਈਆਂ ਹੋ ਗਈਆਂ ਜੀ ਆਪਣੀਆਂ ਇਹ।
ਹੁਣ ਆਪਾਂ ਧਾਗਾ ਅੱਗੇ ਕਰਾਂਗੇ। ਆਹ ਕੁੰਡਾ ਆਪਾਂ, ਇੱਕ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਪਹਿਲਾਂ ਆਪਾਂ ਦੋ ਕੁੰਡੇ ਬਣਾਏ ਸੀ ਉਲਟੇ, ਹੁਣ ਆਪਾਂ ਇੱਕ ਕੁੰਡਾ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਆਹ ਵਾਲਾ ਕੁੰਡਾ ਆਪਾਂ ਬਣਾ ਲਿਆ ਸਿੱਧਾ ਤੇ ਆਹ ਦੋ ਕੁੰਡੇ ਬਣਾਵਾਂਗੇ ਆਪਾਂ ਉਲਟੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਇਹ ਆਪਣੀ ਜਿਹੜੀ ਆਪਾਂ ਨੀਚੇ ਫਸਟ ਸਿਲਾਈ ਬਣਾਈ ਸੀ ਉਸ ਤਰ੍ਹਾਂ ਆ ਗਿਆ ਜੀ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਵਾਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਇੱਥੇ ਵੀ ਆਪਾਂ ਪੂਰੀ ਸਿਲਾਈ ਆਹ ਉਲਟੀ ਆ ਜਿਹੜੀ, ਇਹਨੂੰ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ। ਉਲਟੀ ਸਿਲਾਈ ਆਪਾਂ ਬਣਾ ਲਈ। ਹੁਣ ਆਪਣੇ ਕੋਲੇ ਆ ਗਿਆ ਜੀ ਆਹ ਕੁੰਡਾ। ਹੁਣ ਆਪਾਂ ਇਹ ਕੁੰਡਾ ਤਾਰ ਲੈਣਾ। ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਆਹ ਵਾਲਾ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ।
ਉਲਟੇ ਪਾਸੇ ਆ ਗਏ ਆਪਾਂ, ਇੱਕ ਕੁੰਡਾ ਆਪਾਂ ਬਣਾ ਲਿਆ, ਇੱਕ ਫਸਟ ਵਾਲਾ ਉਤਾਰ ਲਿਆ, ਇੱਕ ਕੁੰਡਾ ਬਣਾ ਲਿਆ ਉਲਟਾ। ਆਹ ਵਾਲਾ ਕੁੰਡਾ ਜਿਹੜਾ ਆਪਾਂ ਉਤਾਰਿਆ ਸੀ ਇਹਨੂੰ ਉਤਾਰ ਲੈਣਾ, ਦੋ ਕੁੰਡੇ ਉਲਟੇ ਬਣਾ ਲਾਂਗੇ। ਆਹ ਕੁੰਡਾ ਫਿਰ ਤੋਂ ਉਤਾਰ ਲਾਂਗੇ, ਦੋ ਕੁੰਡੇ ਉਲਟੇ। ਜਿਹੜਾ ਕੁੰਡਾ ਆਪਾਂ ਸਿੱਧੇ ਪਾਸੇ ਉਤਾਰਿਆ ਸੀ ਉਹ ਉਤਾਰ ਲੈਣਾ ਤੇ ਜਿਹੜੇ ਦੋ ਕੁੰਡੇ ਆਪਾਂ ਸਿੱਧੇ ਬਣਾਏ ਸੀ ਇੱਧਰ ਉਲਟੇ ਬਣਾ ਲੈਣੇ। ਹੁਣ ਆਪਾਂ ਆਹ ਵਾਲਾ ਕੁੰਡਾ ਸਿੱਧਾ ਬਣਾ ਲਵਾਂਗੇ ਜਿਹੜਾ ਆਪਾਂ ਉਤਾਰਿਆ ਸੀਗਾ। ਆਹ ਵਾਲੇ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਫਸਟ 'ਤੇ ਆਪਣੇ ਕੋਲੇ ਸਿੱਧਾ ਆਇਆ ਕੁੰਡਾ, ਲਾਸਟ 'ਤੇ ਆਪਣੇ ਕੋਲੇ ਉਲਟਾ ਆ ਗਿਆ। ਇਸ ਤਰ੍ਹਾਂ ਬਣਦਾ ਜਾਊਗਾ ਇਹ ਡਿਜ਼ਾਈਨ। ਹਲੋ ਜੀ, ਆਪਾਂ ਇਹ ਚਾਰ ਚਾਰ ਸਿਲਾਈਆਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਦੇਖੋ ਪੂਰਾ ਬਣਿਆ ਹੋਇਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ ਹੈ। ਦੇਖੋ ਕਿੰਨਾ ਸੋਹਣਾ ਲੱਗਦਾ ਹੈ ਕਿ ਨਾ ਜੀ। ਸਵੈਟਰ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਤੁਸੀਂ ਜ਼ਰੂਰ ਟਰਾਈ ਕਰਾਇਓ। ਰੰਗ ਕਿਸੇ 'ਤੇ ਵੀ ਪਾ ਸਕਦੇ ਹੋ, ਇਹ ਨਹੀਂ ਕਿ ਚਿੱਟੇ 'ਤੇ ਹੀ ਸੋਹਣਾ ਲੱਗੂਗਾ, ਇਹ ਹਰੇਕ ਰੰਗ 'ਤੇ ਪੈ ਜਾਊਗਾ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰਿਓ ਤੇ ਇੱਕ ਵੀਡੀਓ ਪੂਰੀ ਦੇਖਿਆ ਕਰੋ ਜੀ। ਤਾਂ ਇੱਧਰ ਨੂੰ ਐ ਟੇਢੀਆਂ ਟੇਢੀਆਂ ਲਸਰਾਂ ਚੱਲੀਆਂ ਜਾਣਗੀਆਂ। ਪਹਿਲਾਂ ਆਪਾਂ ਨੇ ਇੱਕ ਬਣੀ ਸੀ, ਫਿਰ ਇਸ ਤਰ੍ਹਾਂ ਬਣ ਗਈ, ਇੱਧਰੋਂ ਘਟਦੀਆਂ ਜਾਣਗੀਆਂ, ਫਿਰ ਇੱਧਰੋਂ ਸ਼ੁਰੂ ਹੋ ਜੂਗੀ ਇੱਥੋਂ ਲਸਰ, ਇਸ ਤਰ੍ਹਾਂ ਇਸ ਤਰ੍ਹਾਂ ਟੇਢੀਆਂ ਟੇਢੀਆਂ ਲਸਰਾਂ ਜਾਂਦੀਆਂ ਜੀ।
ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।